ਸਾਥੀਆਂ ਦਾ ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡ ਲਈ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ ਮਨਿਸਟਰ ਇਨਚਾਰਜ ਫੋਰ ਪਟਿਆਲਾ ਮੇਅਰਲ ਇਲੈਕਸ਼ਨਸ ਐ ਐਡਵੋਕੇਟ ਵਰਿੰਦਰ ਗੋਇਲ ਜੀ ਕੈਬਨਿਟ ਮਨਿਸਟਰ ਸਾਹਿਬ ਤੁਹਾਡੇ ਆਪਣੇ ਮੇਰੇ ਵੱਡੇ ਭਰਾ ਸਾਡੇ ਸਤਕਾਰਯੋਗ ਸਾਥੀ ਡਾਕਟਰ ਬਲਬੀਤ ਸਿੰਘ ਜੀ ਹੈਲਥ ਮਨਿਸਟਰ ਸਾਹਿਬ ਐ ਐਮਐਲਏ ਹਰਮੀਤ ਪਠਾਨ ਮਾਜਰਾ ਜੀ ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਕੁੰਦਨ ਗੋਗਿਆ ਜੀ ਹਰਿੰਦਰ ਕੋਹਲੀ ਜੀ ਜੱਗਾ ਜੀ ਸਾਰੇ ਹੀ ਸਤਕਾਰਯੋਗ ਸਾਥੀਆਂ ਸਾਰੇ ਐਮਸੀਜ਼ ਦਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ ਸਾਥੀਓ ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ 46 ਸ਼ਹਿਰਾਂ ਦੇ ਵਿੱਚ 50 ਕਾਰਪੋਰੇਸ਼ਨਾਂ ਤੇ 43 ਮਿਊਸਪਲ ਕਾਉਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ ਬੜੇ ਥੋੜੇ ਜੇ ਸਮੇਂ ਦੇ ਵਿੱਚ 977 ਬੋਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰਿਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਬੋਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ ਅਕਾਲੀ ਦਲ ਕਾਂਗਰਸ ਬੀਜੇਪੀ ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਿਆ ਤੇ 15% ਦੇ ਕਰੀਬ ਆਜ਼ਾਦ ਰਹੇ ਹੁਣ ਇਹ ਸਾਰੇ ਪ੍ਰੋਸੈਸ ਨੂੰ ਅ ਅਗਲਾ ਜੋ ਨੈਕਸਟ ਸਟੈਪ ਸੀਗਾ ਉਹ ਇਹਨਾਂ ਐਮਸੀਜ਼ ਦੇ ਵਿੱਚੋਂ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਔਰ ਛੋਟੀਆਂ ਕੌਂਸਲਰਾਂ ਦੇ ਪ੍ਰਧਾਨ ਬਣਾਉਣ ਦਾ ਸੀਗਾ ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ 53 ਐਮਸੀਜ਼ ਦੇ ਵਿੱਚੋਂ 43 ਜਿਹੜੇ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੇ ਯੂਨੀਨਿਮਸਲੀ ਅੱਜ ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਪਾਰਟੀ ਨੂੰ ਸਮਰਪਿਤ ਵਲੰਟੀਅਰ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗਿਆ ਜੀ ਨੂੰ ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ ਅ ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਅ ਜਗਦੀਪ ਜੱਗਾ ਜੀ ਨੂੰ ਅ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਵਸੰਮਤੀ ਦੇ ਨਾਲ ਸਾਰੇ ਐਮਸੀਆ ਨੇ ਇਹ ਚੁਣਿਆ ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਗੁੱਡ ਗਵਰਨੈਂਸ ਦੇ ਉੱਪਰ ਚੰਗੀ ਐਡਮਿਨਿਸਟ੍ਰੇਸ਼ਨ ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਇੱਕ ਠੋਕੇ ਖੜੀ ਐ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹੀ ਗੁੱਡ ਗਵਰਨੈਂਸ ਹੈ ਜਿਹੜੀ ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ ਉਹ ਗੋਗਿਆ ਸਾਹਿਬ ਤੇ ਸਾਰੇ ਸਾਥੀਆਂ ਦੀ ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ ਕੋਹਲੀ ਸਾਹਿਬ ਜੀਤਪਾਲ ਕੋਲੀ ਜੀ ਐਮਐਲਏ ਸਾਹਿਬ ਔਰ ਪਟਾਣਵਾਜੀ ਸਾਹਿਬ ਸਾਰੀ ਟੀਮ ਬਣਾ ਕੇ ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ ਔਰ ਇਸ ਤੋਂ ਇਲਾਵਾ ਇੱਕ ਹੋਰ ਜੋ ਖੁਸ਼ਖਬਰੀ ਆਮ ਆਦਮੀ ਪਾਰਟੀ ਦੇ ਲਈ ਹੈ ਉਹ ਕੱਲ 8 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ 8ਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਦੇ ਸਾਡੇ ਜਿਹੜੇ ਐਮ ਸੀ ਸੀ ਦੇ ਉਹ ਕਾਬਸ ਹੋਏ ਜਿਦੇ ਵਿੱਚ ਚੀਮਾ ਕਨੌਰ ਸਨੌਰ ਦੇਵੀਗੜ ਘੱਗਾ ਨਰੋਟ ਜੈਮਲ ਸਿੰਘ ਮੱਖੂ ਮੱਲਣ ਵਾਲਾ 8 ਮਿਊਸਪਲ ਕਾਉਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਵਾਈਸ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਦੀ ਚੋਣ ਜਿਹੜੀ ਉਹ ਹੋਈ ਹੈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨਾ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਜਿਨ੍ਹਾਂ ਨੂੰ ਇਹ ਸੇਵਾ ਸੌਂਪੀ ਜਾ ਰਹੀ ਹੈ ਡਿਵੈਲਪਮੈਂਟ ਔਨ ਵਾਲੇ 2 ਸਾਲਾਂ ਦੇ ਵਿੱਚ ਨਿਹਾਰ ਬਦੇ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼ਿਰਿ ਅਰਵਿੰਦ ਕੇਜਰੀਵਾਜੀ ਔਰ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਕਮਿਟਮੈਂਟ ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ ਮੈਂ ਸਮਝਦਾ ਕਿ ਇਹ ਜਿੰਦੀ ਜਾਗ ਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗਿਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਐ ਸੋ ਪਟਿਆਲੇ ਨੂੰ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਧੰਨਵਾਦ ਜੀ ਅਮਾ ਜੀ ਲੱਗਦਾ ਕਿ ਜਿਸ ਤਰ੍ਹਾਂ ਵੱਡੀਆਂ ਪਾਲਾ ਤੋਂ ਨਗਰ ਨੇਗਰ ਨੂੰ ਕੋਈ ਮਿਹਰ ਨਹੀਂ ਮਿਲਿਆ ਸੀ ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਜੋਗ ਸਨਵਾਲ ਵੀ ਵੇਲੇ ਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵਲੰਟੀਰਾਂ ਦੇ ਵਿੱਚ ਇੱਕ ਵੱਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ 55% ਵੋਟਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ ਦਾ ਕੇਕ ਹੈ ਸਮਝ ਲਓ ਸੋਨੇ ਤੇ ਸੁਹਾਗਾ ਕਿ ਇੱਕ ਆਮ ਪਰਿਵਾਰ ਚੋਂ ਨਾਨ ਪੋਲੀਟਿਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਐਡੇ ਵੜੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ ਉਹਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ ਦਾ ਖਾਸ ਤੋਹਫਾ ਵੀ ਜਾਂਦਾ ਲੈਗਾ ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਇਕੱਲਾ ਇਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਇਕੱਲੇ ਗੋਗਿਆ ਜੀ ਜਾਂ ਜੱਗਾ ਜੀ ਜਾਂ ਕੋਲੀ ਸਾਹਿਬ ਮੇਅਰ ਮੀਤ ਜੋ ਵਾਈਸ ਮੇਅਰ ਨੇ ਉਹ ਨਹੀਂ ਬਣੇ ਹੈਗੇ ਸਾਰੇ ਦੇ ਸਾਰੇ ਐਮਸੀ ਨੇ ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ ਉਹ ਵੀ ਹਾਊਸ ਦਾ ਹਿੱਸਾ ਨੇ ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ-ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਪੰਜ ਗਾਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ ਹੈ ਪਰ ਮਹਿਲਾ ਕੋਈ ਮਹਿਲਾ ਨਹੀਂ ਕੇਂਦਰ ਸਰਕਾਰ ਦਾ ਸਮਾਰਟ ਸਿਟੀ ਪ੍ਰੋਜੈਕਟ ਲੈ ਕੇ ਆਂਦੀ ਹੈ ਕੋਈ ਪੰਜਾਬ ਸਰਕਾਰ ਵੀ ਆਪਣੇ ਚੈਨਲ 'ਤੇ ਕੋਈ ਸਮਾਰਟ ਹਾਊਸ ਜੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਜਿਸ ਤਰੀਕੇ ਨਾਲ ਪਟਿਆਲੇ ਜੀ ਦੇਖੋ ਪੰਜਾਬ ਸਰਕਾਰ ਸਾਰੀਆਂ ਆਪਸ਼ਨਸ ਨੂੰ ਸਾਰੀਆਂ ਓਪੀਨੀਅਨਸ ਨੂੰ ਤੇ ਸਾਰੀਆਂ ਜਿਹੜੀਆਂ ਜਿਹੜੀਆਂ ਕੋਈ ਰਿਕੁਆਇਰਮੈਂਟਸ ਨੇ ਵੀ ਆਰ ਓਪਨ ਟੂ ਦੈਟ ਜੋ ਵੀ ਕਾਰਪੋਰੇਸ਼ਨ ਵੱਲੋਂ ਕੋਈ ਇਹੋ ਜਿਹਾ ਹੁਕਮ ਹੋਏਗਾ ਕਿ ਜਿਹੜਾ ਇਹ ਕਰ ਸਕਦੇ ਹੋਏ ਇਹ ਕਰਨਗੇ ਜੇ ਕੋਈ ਇਹੋ ਜਿਹੀ ਡਿਮਾਂਡ ਇਹਨਾਂ ਵੱਲੋਂ ਆਏਗੀ ਤੇ ਡੈਫੀਨਿਟਲੀ ਉਹਦੇ ਉੱਪਰ ਵੀ ਪੰਜਾਬ ਉਹੋ ਵਿਚਾਰ ਵਿਮਰਸ਼ ਕਰਕੇ ਉਹਨੂੰ ਨਿਪਰੇ ਚਾੜਨ ਦਾ ਕੰਮ ਕਰਾਂਗੇ ਸਾਹਿਬ ਜਿਹੜੇ ਸੱਚ ਮਹਿਲਾ ਵਿਧਾਇਕ ਦੀਪਾਲ ਸਿੰਘ ਕੋਲੀ ਬੇਸ਼ੱਕ ਬਾਹਰ ਗਏ ਪਏ ਨੇ ਪਰ ਜਦੋਂ ਮੇਰ ਦੇ ਡੱਕਾ ਤੋਂ ਚਾਹੋ ਰਾਜੀ ਆ ਜੀ ਕਿਉਂ ਆਪਣੇ ਬਲੇ ਕਿਸੇ ਹੋਰ ਮੰਤਰੀ ਸਾਹਿਬ ਇਹ ਵੀ ਸਵਾਲ ਨਾਲ ਆਇ ਕਿ ਤੜੇ ਬੰਦੀ ਦੂਰ ਨਹੀਂ ਜਾਣਾ ਨਾ ਨਾਰਾ ਜੀ ਕਿਉਂ ਨੇ ਤੁਸੀਂ ਸਵਾਲ ਕਿਉਂ ਕੀਤਾ ਸਰ ਕੋਈ ਉਹਨਾਂ ਦੀ ਪ੍ਰੈਫਰ ਗੁਰਜੀ ਸਾਹਿਬ ਅਸੀਂ ਨਹੀਂ ਉਹ ਹੋ ਗਿਆ ਸਾਡਾ ਪਹਿਲਾ ਬੜਾ ਵਿਰੋਧ ਹੋਇਆ ਜੀ ਕਾਫੀ ਵਿਰੋਧ ਹੋਇਆ ਸੋ ਇਸ ਤਰ੍ਹਾਂ ਜੀ ਇਸ ਤਰ੍ਹਾਂ ਜੀ ਕਿ ਇਹ ਤੁਹਾਨੂੰ ਪਤਾ ਨਹੀਂ ਕੌਣ ਕਹਿ ਗਿਆ ਅਸੀਂ ਤਾਂ ਇਕੱਲੇ ਇਕੱਲੇ ਸਾਥੀਆਂ ਨੂੰ ਜਦੋਂ ਬਿਠਾ ਕੇ ਪੁੱਛਿਆ ਉਹ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਜੀ ਕਿ ਅਸੀਂ ਪਾਰਟੀ ਦੇ ਵਫਾਦਾਰ ਸਪਾਹੀਆਂ ਜੋ ਪਾਰਟੀ ਡਿਸਾਈਡ ਕਰ ਲੂ ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਰਹੇਣਗੇ ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ ਸਾਨੂੰ ਸਿਰ ਮੱਥੇ ਪਰਵਾਨ ਹੈ ਸੋ ਅਸੀਂ ਇੱਕ ਪਰਿਵਾਰ ਆ ਅਸੀਂ ਕੋਈ ਦੂਜੇ ਪਾਰਟੀਆਂ ਵਾਂਗ ਜਿੱਦੀ ਲੱਤਾਂ ਖਿੱਚਣ ਵਾਲੇ ਨਹੀਂ ਹੈਗੇ ਅਮਨ ਜੀ ਉਹਨਾਂ ਦਾ ਆਖਰ ਕੀ ਹੋਣਾ ਜੀ ਚੋਣਾ ਉਹਨਾਂ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ ਜੀ ਉਹ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀ ਜੀ ਹਾਈ ਕੋਰਟ ਨੇ ਤੇ ਮੈਂ ਸਮਝਦਾ ਕਿ ਉਹਦੇ ਬਾਰੇ ਪਟਿਆਲਾ ਹਮੇਸ਼ਾ ਬਾਤ ਕਰਦੇ ਦੀ ਭੇਟ ਚੜਦਾ ਰਿਹਾ ਲੱਗਦਾ ਪਟਿਆਲਾ ਹਮੇਸ਼ਾ ਬਾਤ ਕਰਦੇ ਦੀ ਭੇਟ ਚੜਦਾ ਰਿਹਾ ਮਤ ਪੱਕਾ ਪੱਤ ਦਾ ਇੱਕ ਸ਼ਿਕਾਰ ਹੁੰਦਾ ਰਿਹਾ ਪਟਿਆਲਾ ਕਿ ਸਾਰੇ ਸਮੇਂ ਤੇ ਜਿਸ ਤਰ੍ਹਾਂ ਦੀ ਸਰਕਾਰ ਆਈਆਂ ਜਿਸ ਕਰਕੇ ਵਿਕਾਸ ਦੇ ਕੰਮ ਵੀ ਰੁਕਦੇ ਰਹੇ ਆ ਕਿ ਲੱਗਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਇਸ ਕਰਨ ਨੂੰ ਪਹਿਲ ਦਿੱਤੀ ਜਾਏਗੀ ਕਿ ਕੋਈ ਪੱਖਪਾਤ ਨਹੀਂ ਹੋਏਗਾ ਉਸੇ ਨਾ ਕੋਈ ਨਾ ਕੋਈ ਪੱਖਪਾਤ ਹੋਏਗਾ ਜੀ ਨਾ ਕੋਈ ਗਰੁੱਪイズਮ ਹੋਏਗਾ ਨਾ ਕੋਈ ਧੜੇਬੰਦੀ ਹੋਏਗੀ ਇੱਕ ਪਰਿਵਾਰ ਦੀ ਤਰ੍ਹਾਂ ਕੱਲੀ ਕਾਰਪੋਰੇਸ਼ਨ ਨਹੀਂ ਸਾਰੇ ਮੈਂ ਪਹਿਲੇ ਇੱਕ ਗੱਲ ਕਹਿ ਤੀ ਜੀ ਕਿ ਜਿਨੇ ਸਾਡੇ ਕਿਸੇ ਐਮਸੀ ਨੂੰ ਵੋਟ ਨਹੀਂ ਵੀ ਪਾਈ ਜਿਹੜਾ ਸਾਡੀ ਪਾਰਟੀ ਦਾ ਨਹੀਂ ਵੀ ਹੈਗਾ ਉਹਨੂੰ ਨਾਲ ਲੈ ਕੇ ਬੁੱਕਲ ਚੱਲਾਂਗੇ ਸਾਰੇ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਫਿਰ ਪੱਖਪਾਤ ਤੇ ਤੁਹਾਡੇ ਵੀ ਕਿੱਥੇ ਹੋਣਗੇ